ਸਮਰ, ਦਾਦੀ ਕਿੱਥੇ ਗਈ? ਦਾਦੀ ਕਿੱਥੇ ਗਈ? ਭੰਗੜਾ ਪਾ ਦੇ, ਭੰਗੜਾ ਪਾ ਦੇ। ਦਵਾਈ ਟੀਕਾ ਕਿੱਥੇ ਲੱਗਾ? ਟੀਕਾ ਇੱਥੇ ਲੱਗਾ ਸੀ। ਲਿਆ ਲਾਈਏ ਟੀਕਾ ਫੇਰ ਦੁਬਾਰਾ। ਨਹੀਂ, ਕਿੱਦਾਂ ਨਹੀਂ?
ਨੀ ਤੂੰ ਟੀਕੇ ਲਵਾ ਲਾ।
ਟੀਕਾ ਨਹੀਂ ਲਵਾਉਣਾ, ਕਹਿੰਦਾ ਦਵਾਈ ਖਾ ਲੈਣੀ।
ਚੱਲ ਉੱਠ। ਸੋਨੀਏ, ਬੁੱਗੀਏ, ਜਾਈਏ, ਨਿੱਕੀਏ, ਜਾਈਏ, ਕਾਕੀਏ।
ਸਮਰ, ਦਵਾਈ ਖਾਣੀ? ਦਵਾਈ ਖਾਣੀ ਆ? ਦਵਾਈ ਖਾਣੀ ਕਿ ਟੀਕਾ ਲਵਾਉਣਾ?
ਤੇਰਾ ਟੀਕਾ ਕਿੱਥੇ ਲੱਗਾ? ਕਿੱਥੇ ਲੱਗਾ?
ਗਈ।
ਕਿੱਥੇ ਲੱਗਾ ਟੀਕਾ?
ਚੱਲ ਤੂੰ ਤਾਂ ਖਾ। ਆ ਦਵਾਈ ਖਾਣ ਨੂੰ ਦੇਖੀ ਘੰਟਾ ਲਾ ਦੇਣਾ ਹੁਣ। ਸੋਚੀ ਜਾਣਾ, ਕੱਢੀ ਜਾਣੀ, ਇੱਕ ਇੱਕ ਕਰਕੇ ਗੋਲੀ ਖਾਣੀ ਆ।
ਪਰੇ ਹੋਇਆ ਓਏ।
ਉਹ ਭਰਿਆ ਪਿਆ ਆ। ਤਿੰਨ ਗੋਲੀਆਂ ਖਾਣੀਆਂ, ਕੱਪ ਖਾਲੀ ਹੋ ਜਾਣਾ।
ਚਾਰ। ਹਮ,
ਉਹਦੇ ਕਹਿੰਦਾ ਮੈਂ ਵੀ ਖਾਣੀ ਆ।
ਹਾਂ।
ਏਦਾਂ ਕਰ ਸਮਰ ਕਿ ਮੰਮਾ ਅਰੇ ਯਾਰ ਏਦਾਂ ਕਿ ਮਾਮਾ।
ਨਹੀਂ ਖਾਣੀ। ਪਾਣੀ ਡੁੱਲ ਜਾਣਾ ਥੱਲੇ, ਦੇਖ। ਐਈ ਆ ਗੰਦਾ ਹੱਸਦਾ ਦੇਖ। ਓਏ, ਹੱਥ ਹੀ ਧੋਈ ਜਾਂਦਾ ਵਿੱਚ।
ਚੱਕ ਲਾ ਤੂੰ। ਤੂੰ ਖਾ ਕੇ ਦਵਾ ਦਾ ਪਰੇ ਹੋ, ਦੇਖੀ ਹੁਣ।
ਹਟ ਜਾ।
ਉਹ ਉਹ ਕਾਂ ਦੇ ਕੋਲ ਰੱਖ ਲਈ ਆ ਕੇ ਵੀ ਲੰਘ ਜਾਵੇ ਦਵਾ ਦਵਾ। ਉਹ ਮੰਮਾ ਦਾਈ ਦੇ ਲੈ ਕਿੱਦਾਂ ਖਾਂਦੀ ਆ।
ਹਾਏ ਹਾਏ। ਹੂੰ, ਘੁਲ ਗਈ ਸੀ ਗੋਲੀ।
ਫੇਰ ਕੀ ਹੋਇਆ? ਮੰਮਾ, ਹਾਂਜੀ।
ਪਹਿਲਾਂ ਦੇਖ ਕੇ ਗਿਆ, ਫੇਰ ਲੱਭ ਲੁੱਭ ਕੇ ਆ ਡੰਡਾ ਜਿਹਾ ਲਿਆਇਆ। ਕੱਢ ਲਾ ਬੋਲ, ਕੱਢ ਲਾ, ਸਾਰਾ ਹੀ ਪਤਾ ਇਹਨੂੰ। ਥੱਲੇ ਵੜ ਜਾ ਮੰਜੇ ਦੇ, ਥੱਲੇ ਵੜ ਜਾ। ਵੱਡਾ ਡੰਡਾ ਲਿਆ, ਇਹ ਛੋਟਾ। ਵੱਡਾ ਡੰਡਾ ਲਿਆ, ਵੱਡਾ ਲਿਆ ਡੰਡਾ, ਇਹ ਛੋਟਾ। ਥੱਲੇ ਵੜ ਕੇ ਕੱਢ ਲਾ ਮੰਜੇ ਦੇ, ਥੱਲੇ ਵੜ ਜਾ ਮੰਜੇ ਦੇ। ਹੈਂ, ਕੀ ਚਾਚੇ ਦੇ ਆ ਬੋ ਇਹ ਬੂਟ ਲੈ। ਉਹ ਰਹਿਣ ਦੇ, ਉਹ ਰਹਿਣ ਦੇ। ਹਮ, ਬੋ ਕੋਕਲਾ।
ਆਹ ਆਦੇ ਆ ਖੰਘ ਦੀ ਦਵਾਈ ਆ, ਪੀਂਦੀ ਨਹੀਂ, ਕਹਿੰਦੀ ਮੈਂ ਨਹੀਂ ਪੀਣੀ, ਸਮਰ ਦੀ ਦਵਾਈ ਆ ਇਹ, ਸਮਰ ਦੀ ਆ। ਆਹੋ ਚਲੋ ਲਿਆਂਦੀ ਸਮਰ ਦੀ, ਪਰ ਹੈਗੀ ਤਾਂ ਖੰਘ ਦੀ ਆ। ਆ ਭਰ ਕੇ ਮੈਂ ਬੈਠਾ, ਪੀਂਦੀ ਨਹੀਂ ਹੈ। ਲੈ ਫੜ, ਪੀ ਲਾ, ਲੈ ਫੜ, ਫੜ ਫੜ, ਆਪਣੇ ਹੱਥਾਂ ਨਾਲ ਪੀ ਲੈ ਚੱਲ।
ਨਹੀਂ ਯਾਰ, ਇਹ ਕੌੜੀ ਬਹੁਤ, ਐਵੇਂ ਮਗਰ ਪਏ ਆ। ਦਵਾਈ ਦੇ ਗੋਲੀਆਂ ਹੀ ਖਾ ਤਾਂ ਲਈ ਆ। ਹਾਂ,
ਉਹ ਖੰਘ ਜਿਹੜੀ ਉਹ ਗੋਲੀਆਂ ਨਾਲ ਨਹੀਂ ਹਟਦੀ ਹੁੰਦੀ ਖੰਘ।
ਚਮਚਾ ਦੇ ਕਿੱਦਾਂ ਦਾ ਲੈ ਕੇ ਆਏ ਆ।
ਖੰਘ ਪੀਣ ਵਾਲੀ ਨਾਲ ਹਟਦੀ ਹੁੰਦੀ ਆ।
ਨਾ।
ਏਦਾਂ ਪੀ ਲੈ ਚੱਲ ਦਵਾ ਦਵ।
ਪਾਣੀ ਦਵੋ ਪਹਿਲਾਂ।
ਹੂੰ। ਦਵਾਈ ਵੀ ਇਹਦੇ ਪਾਣੀ ਨਾਲ ਲੰਘਦੀ ਹੈ, ਉੱਦਾਂ ਲੰਘਦੀ।
ਪਾਣੀ ਦੇ ਕਿੰਨਾ ਗਰਮ ਆ।
ਗਰਮ ਨਹੀਂ ਆ, ਪੀ ਕੇ ਦੇਖ ਲੈ ਪਹਿਲਾਂ। ਦੇਖਿਆ ਇਹਦਾ ਤਰੀਕਾ ਦੇਖੋ, ਦੇਖਿਆ ਸੀ। ਵਿਆਹ ਤੇ ਬ੍ਰੈਡ ਪਕੌੜੇ ਤਾਂ ਐਨ ਭੱਜੇ ਜਾਂਦੀ ਆ, ਦਵਾਈ ਦੇਖੋ ਹੁਣ ਲੰਘਦੀ ਨਹੀਂ।
ਬ੍ਰੈਡ ਪਕੌੜਾ ਖਾਧਾ ਹੀ ਨਹੀਂ।
ਜੋ ਵੀ।
ਹਮ, ਕੁਛ ਵੀ ਨਹੀਂ ਖਾਧਾ ਮੈਂ।
ਓਹੋ।
ਹਾਏ।
ਚੱਲ ਚੱਲ ਪੀ ਲਾ, ਉਹ ਡੋਲੀ ਹੋ ਗਈ ਫਿਰ ਕੋਈ ਫਾਇਦਾ, ਅਸਰ ਖਤਮ ਹੋ ਜਾਣਾ ਇਦਾਂ ਬਾਹਰ ਨਿਕਲੀ ਹੋਆ ਦਵਾਈ। ਗੈਸ ਉੜ ਜਾਣੀ ਦਵਾਈ ਦੀ, ਪੀ ਲਾ ਪੀ ਲਾ ਦਵਾ ਦਵ।
ਯਾਰ, ਮੂੰਹ ਤਾਂ ਅੱਗੇ ਹੋਰ ਤਰ੍ਹਾਂ ਦਾ ਹੋਇਆ ਆ ਮੀ।
ਫੇਰ ਉਹ ਨਾ ਹੁੰਦੀ ਬਿਮਾਰ ਫੇਰ। ਪੀ ਲਾ ਦਵਾ ਦਵ, ਦੱਸ। ਲੋਕੀ ਤਾਵਲੇ ਹੋਏ ਆ ਵੀ ਕੀ ਕਿੱਦਾਂ ਪੀਂਦੀ ਆ, ਕਿੱਦਾਂ ਪੀਣੀ ਹੈ ਇਹਨੇ।
ਤੁਸੀਂ ਕਦੇ ਆ ਲੱਗੇ ਆ ਮੀਡੀਅਮ।
ਚੱਲ ਚੱਲ।
ਪੀ ਲਾ। ਤੇਜ਼ ਕਰਨੀ ਪੈਣੀ ਆ, ਇੰਨਾ ਚਿਰ ਥੋੜੀ ਹੁਣ ਦੇਖਣਾ।
ਓਹੋ।
ਆਹ, ਭਲਾ ਗਲਾਸ 'ਚ ਹੀ ਕੱਢ ਦਿੱਤੀ ਹੋਵੇ ਪਿੱਛੇ ਨੂੰ।
ਆਏ ਹਾਏ, ਕਿੰਨੀ ਕਾਲੇ।
ਚਲੋ ਜੀ, ਸ਼ੁਕਰ ਆ।
ਸਮਰ, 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 ਆ ਦੇਖ।
ਕਈ ਵਾਰੀ ਨਹੀਂ ਆਰਾਮ ਆਉਂਦਾ ਪੁੱਤ, ਕਈ ਵਾਰੀ ਦਸ ਦਸ ਦਿਨ ਤੱਕ ਵੀ ਨਹੀਂ ਆਰਾਮ ਆਉਂਦਾ।
ਇਹ ਕੰਮ ਕਿੱਥੇ ਚੱਲੇ? ਹਾਂ, ਮੈਂ ਵੀਡੀਓ ਬਣਾਉਣ ਲੱਗੀ।
ਘੁੰਮ ਕੇ ਆਉਂਦੇ ਹੋਣੇ ਪੁੱਤ ਇੱਧਰ ਵੀ।
ਤੂੰ ਦੱਸ ਕਿੱਥੇ ਚੱਲੇ? ਕਿ ਨਗਰ ਕੀਰਤਨ ਦੇਖਣ। ਆ
ਉਹ ਲੈ ਉਹਦੇ ਬਾਬੇ ਉਹ ਦੇ ਬਾਬੇ ਹੁਣੀ ਆਉਂਦੇ।
ਹਾਂ ਦੀ। ਸੈਟ ਲਾ ਫੁੱਲ ਹੈ।
ਫੜਾ ਵੇ। ਖੈਰ ਮੈਂ ਦੰਨੀ ਦੇ ਲੈ, ਖਿਲਾਰ ਦਿੱਤੇ ਕੁੱਤੇ ਨੇ।
ਸਮਰ।
ਹਾਂਜੀ, ਟਾਈਮ ਹੋ ਗਿਆ ਜੀ, ਸੱਤ ਵੱਜ ਗਏ ਆ ਤੇ ਨਗਰ ਕੀਰਤਨ ਤੋਂ ਆ ਕੇ ਸਬਜ਼ੀ ਸੁਬਜ਼ੀ ਕੱਟੀ, ਚਾਹ ਪੀਤੀ ਨਾਲੇ, ਤੇ ਹੁਣ ਤੜਕਾ ਲਾਇਆ ਸੱਤ ਵਜੇ। ਰੋਟੀ ਹਜੇ ਬਣਾਉਣੀ ਆ ਤੇ ਇੱਥੇ ਅੰਦਰ ਹੀ ਫਿਰ ਤੜਕਾ ਲਾ ਲਿਆ, ਰੋਟੀ ਹੁਣ ਬਾਹਰ ਬਣਾ ਲਾਂਗੇ ਚੁੱਲ੍ਹੇ ਤੇ। ਮਟਰ ਵੀ ਨੀ ਸਾਰੇ ਕਿਤੇ, ਥੋੜ੍ਹੇ ਜਿਹੇ ਪਏ ਆ ਮਟਰ। ਸਾਰੇ ਕਿੱਥੇ ਕੱਢ ਹੋਏ ਨੇ, ਥੋੜ੍ਹੇ ਜਿਹੇ ਕੱਢੇ।
ਅੱਜ ਸਾਰਾ ਦਿਨ ਨਹੀਂ ਸੁੱਤਾ, ਇੱਕ ਮਿੰਟ ਨਹੀਂ ਸੁੱਤਾ। ਬਹੁਤ ਸੌਣ ਦੀ ਕੋਸ਼ਿਸ਼ ਕੀਤੀ, ਨਹੀਂ ਸੁੱਤਾ। ਫਿਰ ਨਗਰ ਕੀਰਤਨ ਤੇ ਚਲੇ ਗਏ, ਤਾਂ ਨਹੀਂ ਸੁੱਤਾ। ਹੁਣ ਨੀਂਦ ਵੀ ਆਉਂਦੀ ਆ ਤੇ ਮੋਬਾਇਲ ਵੀ ਚਲਾਉਂਦਾ ਆ। ਸਮਰ ਓਏ, ਇੱਧਰ ਨੂੰ ਮੂੰਹ ਕਰੀ। ਨੀਨੀ ਆਈ ਆ? ਸੌਂ ਕੇ ਦਿਖਾ ਦੇ। ਸੌਂਈ ਦਾ ਕਿੱਦਾਂ ਹੁੰਦਾ? ਟੀਕਾ ਕਿੱਥੇ ਲੱਗਾ ਈ ਤੇਰੇ? ਤੇਰੇ ਇੱਥੇ। ਗੋ- ਹੋਰ ਕਿੱਥੇ ਟੀਕਾ ਲੱਗਾ ਈ? ਇੱਥੇ ਵੀ ਲੱਗਾ ਸੀ। ਹੋਰ ਕਿੱਥੇ ਲੱਗਾ ਸੀਗਾ? ਇੱਥੇ ਵੀ ਲੱਗਾ ਸੀਗਾ। ਕਿੱਥੇ ਲੱਗਾ ਸੀ? ਇੱਥੇ ਵੀ ਟੀਕਾ ਲੱਗਾ ਸੀ। ਇੱਥੇ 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 ਵੀ ਟੀਕਾ ਲੱਗਾ ਸੀ। ਇੱਥੇ ਇੱਥੇ। ਦਵਾਈ ਖਾਣੀ ਨਹੀਂ? ਕਾਹਤੋਂ ਨਹੀਂ ਖਾਣੀ ਕਹਿੰਦਾ?
ਉਹ ਮੈਂ ਸਿਰ ਤੇ ਚੁੰਨੀ ਬੰਨੀ।
ਦਵਾਈ ਹਜੇ ਰਾਤ ਨੂੰ ਇੱਕ ਵਾਰੀ ਹੋਰ ਪੀਣੀ ਆ ਤੂੰ।
ਹਾਂ।
ਆ ਨਹੀਂ,
ਕਿਤੇ ਜ਼ਿਆਦਾ ਹੀ ਪੀਣੀ ਕੋਈ ਚੰਗੀ ਆ, ਨਸ਼ਾ ਹੀ ਹੁੰਦਾ ਵਾ।
ਉਹ ਨਸ਼ਾ ਨਹੀਂ, ਖੰਘ ਹਟਣੀ ਪੀਣ ਵਾਲੀ ਦਵਾਈ ਨਾਲ ਆ।
ਚਲੋ ਇੰਨੀ ਕਿਹੜੀ ਖੰਘ ਹੈਗੀ ਉਹਨੂੰ?
ਹੈਗੀ ਆ।
ਉਹ ਇੰਨੀ ਕੁ ਤਾਂ ਮੈਨੂੰ ਵੀ ਸੀਗੀ, ਮੈਂ ਤਾਂ ਮੈਂ ਵਿਕਸ ਦੀ ਗੋਲੀ ਖਾ ਲਈ ਇੱਕ।
ਤੂੰ ਵੀ ਪੀ ਲਈ ਫਿਰ, ਰਾਤ ਤੈਨੂੰ ਵੀ ਪਿਲਾਉਂਦਾ।
ਇੱਕ ਪਈ ਆ, ਦੋ ਲਿਆਂਦੀਆਂ ਮੈਂ।
ਇਹ ਤਾਂ ਬੈਕ ਤੂੰ ਖਾ ਲਈ, ਰੱਖ ਬੈਕਸ ਦੀ ਗੋਲੀ।
ਲੈ ਬਸ ਕਰੋ, ਮੈਨੂੰ ਤਾਂ ਅੱਗੇ ਇੰਨਾ ਉੱਠ ਜਾਂਦਾ ਹੈ।
ਹਾਂਜੀ ਜੀ,
ਇਹ ਵਧੀਆ ਚੀਜ਼ ਆ ਪੁੱਤ ਉਹ।
ਹਾਂਜੀ ਪਾਪਾ, ਹਾਂਜੀ ਜੀ। ਕਾਰਟੂਨ ਨਹੀਂ ਚੱਲਦੇ ਜੀ? ਲਿਆਓ ਚਲਾ ਦਈਏ। ਲਓ ਜੀ।
ਸੌਂ ਜਾ ਸਮਰ। ਜੇ ਇਹਨੂੰ ਹੁਣੀ ਸਲਾਤਾ ਇਹਨੇ ਫੇਰ ਹੋਰ ਘੜੀ ਨੂੰ ਉੱਠ ਜਾਣਾ। ਹਜੇ ਸਾਢੇ ਸੱਤ ਹੋਏ ਆ, ਇਸ ਲਈ ਇਹਨੂੰ ਸੌਣ ਨਹੀਂ ਦੇਣਾ।